ਹਾਂਜੀ, ਹੁਣ ਜਿਹੜੀ ਬਹੁਤ ਵੱਡੀ ਖਬਰ ਆ ਰਹੀ ਹੈ Rajvir Jawanda ਨੂੰ ਲੈ ਕੇ, ਜਿਹੜਾ ਕਿ ਵੀ ਪੰਜਾਬ ਦੇ ਲੋਕਾਂ ਨੂੰ ਜਿਹੜੀ ਚੀਜ਼ ਦਾ ਸ਼ੱਕ ਸੀ ਤੇ ਉਹ ਸਾਹਮਣੇ ਆ ਜਾਂਦਾ ਵੀ ਉਹਨਾਂ ਦੀ ਮੌਤ ਕਿਸ ਕਾਰਨ ਹੋਈ ਆ। ਬਹੁਤ ਵੱਡੇ ਖੁਲਾਸੇ ਹੋ ਜਾਂਦੇ ਆ ਤੇ ਪਰ ਨਾਲੇ ਇੱਕ ਹਸਪਤਾਲ ਦੇ ਵਿੱਚ ਨਹੀਂ ਲਿਆਇਆ ਜਾਂਦਾ Rajvir Jawanda ਨੂੰ, ਚਾਰ ਚਾਰ ਹਸਪਤਾਲਾਂ ਦੇ ਵਿੱਚ ਰੱਖਿਆ ਜਾਂਦਾ, ਪਰ ਬਾਅਦ ਦੇ ਵਿੱਚ ਲਾਸਟ ਦੇ ਵਿੱਚ ਇੱਕ ਸੌਦਾ ਹੋ ਜਾਂਦਾ ਜਿਹੜਾ ਕਿ Rajvir Jawanda ਜੋ ਉਹਨਾਂ ਦੀ ਮੌਤ ਦਾ ਇੱਕ ਡਾਕਟਰ ਆ ਜਿਹੜੇ, ਤਾਂ ਇਹ ਕਈ ਖੁਲਾਸੇ ਹੋ ਜਾਂਦੇ ਆ ਵੀ Rajvir Jawanda ਨੂੰ ਇਸ ਡਾਕਟਰਾਂ ਨੇ ਜੋ ਇੰਨਾ ਸਮਾਂ ਰੱਖਿਆ ਤੇ ਬਾਅਦ ਦੇ ਵਿੱਚ ਜਦੋਂ ਉਹਦੀ ਡੈੱਡ ਬੋਡੀ ਦਿੱਤੀ ਜਾਂਦੀ ਹੈ ਉਸ ਪਰਿਵਾਰ ਨੂੰ ਤਾਂ ਪੈਂਤੀ ਲੱਖ ਰੁਪਏ ਲੈਤੇ ਜਾਂਦੇ ਆ। ਤੇ ਪਰ ਹੁਣ ਇਹ ਪੰਜਾਬ ਦੇ ਲੋਕਾਂ ਨੂੰ ਜਿਹੜਾ ਕਿ ਇੰਤਜ਼ਾਰ ਵੀ ਸੀ ਵੀ Rajvir Jawanda ਦੀ ਮੌਤ ਕਿਵੇਂ ਹੋਈ ਆ, ਤਾਂ ਇਹ ਸਾਰੀ ਗੱਲਬਾਤ ਆਪਾਂ ਸਾਂਝੀ ਕਰਾਂਗੇ, ਕਿਉਂਕਿ Rajvir Jawanda ਅਕਸਰ ਆਪਾਂ ਕਹਿ ਦਈਏ ਵੀ ਜੋ ਹ- ਹਿਮਾਚਲ ਦੇ ਵਿੱਚ ਐਕਸੀਡੈਂਟ ਹੋ ਜਾਂਦਾ, ਪਰ ਅਕਸਰ ਜਾਂਦੇ ਰਹਿੰਦੇ ਸੀ ਤੇ ਪਰ ਹੁਣ ਇਹ ਬਈ ਐਕਸੀਡੈਂਟ ਕੀ ਹੋਇਆ ਨਹੀਂ, ਕਰਵਾਇਆ ਗਿਆ। ਤਾਂ ਹੁਣ ਜਿਹੜੀ ਉਹਨਾਂ ਦੀ ਮੌਤ ਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ ਸਾਹਮਣੇ ਆ ਗਿਆ ਤੇ ਆਪਾਂ ਸਾਰੀ ਗੱਲਬਾਤ ਸਾਂਝੀ ਕਰਾਂਗੇ ਤੁਹਾਡੇ ਨਾਲ, ਜਿਹੜੇ ਜਿਹਦੇ ਵਿੱਚ ਇੱਕ ਚੈਨਲ ਵੱਲੋਂ ਖੁਲਾਸੇ ਹੋ ਜਾਂਦੇ ਆ ਵੀ Rajvir Jawanda ਦੀ ਮੌਤ ਹੋਈ ਨਹੀਂ, ਕਰਵਾਈ ਗਈ ਆ। ਉਸ ਵਕਤ ਜਿਹੜਾ ਕਿ ਉਹਨਾਂ ਦੇ ਹੈਲਮਟ ਦੇ ਉੱਤੇ ਕੈਮਰੇ ਸੀ ਉਹ ਵੀ ਬੰਦ ਹੋ ਚੁੱਕਦੇ ਆ ਹੋ ਚੁੱਕੇ ਆ ਤੇ ਪਰ ਜਿਹੜੇ ਉਹਨਾਂ ਦੇ ਸਾਥੀ ਸੀ ਨਾਲ, ਉਹਨਾਂ ਦੇ ਵੀ ਹੈਲਮਟ ਚੜ੍ਹਿਆ ਸੀ, ਉਹਨਾਂ ਦਾ ਵੀ ਕੈਮਰਾ ਬੰਦ ਸੀ ਉਸ ਵਕਤ। ਤੇ ਪਰ ਹੁਣ ਜਿਹੜੇ ਕਿ ਬਹੁਤ ਵੱਡੇ ਖੁਲਾਸੇ ਹੋਣ ਜਾ ਰਹੇ ਆ ਇੱਕ ਚੈਨਲ ਵੱਲੋਂ ਵੀ ਵੀਰ ਜਵੰਦਾ ਦੀ ਮੌਤ ਦਾ ਕਾਰਨ ਇਹ ਡਾਕਟਰ ਕਿਵੇਂ ਬਣਿਆ। ਪਹਿਲਾਂ ਇੱਕ ਵੀਡੀਓ ਸਾਂਝੀ ਕਰ ਦਈਏ, ਫਿਰ ਕਰਦੇ ਆ ਅਗਲੇ ਵਿਚਾਰ ਸਾਂਝੇ। ਚੈਨਲ ਤੇ ਬਣੇ ਰਹੋ ਵੀ ਇਸ ਡਾਕਟਰਾਂ ਬਾਰੇ ਕੀ ਕਹਿਣਾ।
Rajvir Jawanda ਦਾ ਕਤਲ ਹੋਇਆ ਤੇ ਕਾਤਲ ਨੇ ਡਾਕਟਰ। ਇਹ ਡਾਕਟਰਾਂ ਦਾ ਇੱਕ ਸੋਚਿਆ ਸਮਝਿਆ ਫੈਸਲਾ ਜੋ ਸਿੱਧਾ ਸਿੱਧਾ ਜਵੰਦੇ ਦੀ ਮੌਤ ਦਾ ਕਾਰਨ ਬਣਦਾ ਹੈ। Rajvir Jawanda ਜ਼ਿੰਦਗੀ ਦੇ ਨਾਲ ਜੂਝਦਾ ਹੋਇਆ ਇੱਕ ਨਹੀਂ ਚਾਰ ਚਾਰ ਹਸਪਤਾਲਾਂ ਦੇ ਵਿੱਚ ਲੈ ਕੇ ਜਾਇਆ ਗਿਆ ਤੇ ਫੋਰਟਿਸ ਤਾਂ ਚੌਥੇ ਨੰਬਰ ਤੇ ਆਇਆ। ਸਤਿ ਸ਼੍ਰੀ ਅਕਾਲ, ਪੰਜਾਬ ਅਨਕਟ ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਤੇ ਨਵੇਂ ਖੁਲਾਸੇ ਹੋਏ ਨੇ ਜੋ ਸਾਫ਼-ਸਾਫ਼ ਦਰਸਾਉਂਦੇ ਨੇ ਕਿ ਡਾਕਟਰਾਂ ਵੱਲੋਂ ਜਾਣਬੁੱਝ ਕੇ ਕਤਲ ਕਰ ਦਿੱਤਾ ਗਿਆ Rajvir Jawanda। ਜਾਣਬੁੱਝ ਕੇ ਇਸ ਲਈ ਜੇਕਰ ਜਵੰਦੇ ਨੂੰ ਬਚਾਇਆ ਜਾ ਸਕਦਾ ਸੀ ਤਾਂ ਡਾਕਟਰਾਂ ਦਾ ਉਹ ਫੈਸਲਾ ਉਸ ਦੀ ਮੌਤ ਦਾ ਸਿੱਧਾ ਸਿੱਧਾ ਕਾਰਨ ਬਣਿਆ। ਇਹ ਮੈਂ ਨਹੀਂ ਕਹਿ ਰਿਹਾ, ਇਹ ਕਹਿ ਰਹੀ ਹੈ ਪੁਲਿਸ ਰਿਪੋਰਟ, ਪੁਲਿਸ ਡੀਡੀਆਰ, ਜਿਸ ਦੇ ਵਿੱਚ ਕਈ ਸਾਰੇ ਖੁਲਾਸੇ ਹੋਏ ਨੇ। Rajvir Jawanda ਜ਼ਿੰਦਗੀ ਦੇ ਨਾਲ ਜੂਝਦਾ ਹੋਇਆ ਇੱਕ ਨਹੀਂ ਚਾਰ ਚਾਰ ਹਸਪਤਾਲਾਂ ਦੇ ਵਿੱਚ ਲੈ ਕੇ ਜਾਇਆ ਗਿਆ ਤੇ ਫੋਰਟਿਸ ਤਾਂ ਚੌਥੇ ਨੰਬਰ ਤੇ ਆਇਆ। ਹਾਲਾਂਕਿ ਫੋਰਟਿਸ ਨੂੰ ਲੈ ਕੇ ਵੀ ਬੜੇ ਸਵਾਲ ਖੜੇ ਹੋਏ ਕਿ Rajvir Jawanda ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਮ੍ਰਿਤਕ ਹੋ ਚੁੱਕਿਆ ਸੀ, ਕਲੀਨਿਕਲੀ ਡੈਡ ਯਾਨੀ ਕਿ ਬ੍ਰੇਨ ਡੈਡ ਹੋ ਚੁੱਕਿਆ ਸੀ, ਪਰ ਡਿਕਲੇਅਰ ਉਸ ਨੂੰ ਇੰਨੇ ਦਿਨਾਂ ਬਾਅਦ ਕੀਤਾ ਗਿਆ। ਹਾਲਾਂਕਿ ਇਹਨਾਂ ਗੱਲਾਂ ਦੀ ਕੋਈ ਪੁਸ਼ਟੀ ਨਹੀਂ, ਪਰ ਸੋਸ਼ਲ ਮੀਡੀਆ ਉੱਤੇ ਖਾਸਾ ਬਖੇੜਾ ਖੜਾ ਹੋਇਆ, ਖਾਸ ਤੌਰ ਤੇ ਅੰਮ੍ਰਿਤਸਰ ਵਾਲੇ ਫੋਰਟਿਸ ਦੇ ਵਿੱਚ ਬਰਿੰਦਰ ਘੁੰਮਣ ਦੀ ਮੌਤ ਤੋਂ ਬਾਅਦ। ਹੁਣ ਆਉਂਦੇ ਹਾਂ ਉਸ ਡੀਡੀਆਰ ਉੱਤੇ, ਜਿਸ ਲਈ ਅਸੀਂ ਇੱਕ ਖਾਸ ਪੇਸ਼ਕਸ਼ ਤੁਹਾਡੇ ਮੂਹਰੇ ਲਿਆਂਦੀ ਹੈ। ਉਸ ਡੀਡੀਆਰ ਦੇ ਵਿੱਚ ਕਈ ਸਾਰੇ ਸਵਾਲ ਖੜੇ ਹੁੰਦੇ ਨੇ, ਬਲਕਿ ਇੱਕ ਪੁਖਤਾ ਸਬੂਤ ਵੀ ਹੈ ਜੋ ਸਿੱਧਾ ਸਿੱਧਾ ਅਦਾਲਤ ਦੇ ਕਟਘਰੇ ਦੇ ਵਿੱਚ ਇਹਨਾਂ ਡਾਕਟਰਾਂ ਨੂੰ ਖੜਾ ਕਰੇਗਾ ਤੇ ਇੱਕ ਵਕੀਲ ਸਾਹਿਬਾਨ ਨੇ ਤਿਆਰੀ ਵੀ ਕਰ ਲਈ ਹੈ। ਉਹਨਾਂ ਨੇ ਡਾਕਟਰਾਂ ਨੂੰ ਸਵਾਲ ਪਾਉਣ ਦੀ ਪੂਰੀ ਤਿਆਰੀ ਖਿੱਚ ਲਈ ਹੈ ਤੇ ਅਦਾਲਤ ਦੇ ਵਿੱਚ ਜਲਦ ਇਹ ਸਵਾਲ ਦਾ ਜਵਾਬ ਡਾਕਟਰਾਂ ਨੂੰ ਦੇਣਾ ਪਏਗਾ। ਹੁਣ ਡੀਡੀਆਰ ਦੀ ਡਿਟੇਲ ਕੀ ਕਹਿੰਦੀ ਹੈ? ਸਭ ਤੋਂ ਪਹਿਲੀ ਜਾਣਕਾਰੀ ਜੋ ਪ੍ਰਚਾਰਿਆ ਗਿਆ ਕਿ ਐਕਸੀਡੈਂਟ ਹਿਮਾਚਲ ਦੇ ਬੱਦੀ ਕੋਲ ਹੋਇਆ, ਦਰਅਸਲ ਪਿੰਜੌਰ ਦੇ ਕੋਲ ਐਕਸੀਡੈਂਟ ਹੁੰਦਾ। ਪਿੰਜੌਰ ਹਰਿਆਣੇ ਵਿੱਚ ਪੈ ਜਾਂਦਾ, ਹਰਿਆਣੇ ਦੀ ਜੁਰਿਸਡਿਕਸ਼ਨ ਆ ਗਈ। ਤਾਂ ਪਿੰਜੌਰ ਦੇ ਕੋਲ ਜਦੋਂ ਇਹ ਐਕਸੀਡੈਂਟ ਹੁੰਦਾ ਤਾਂ ਨਾਲ ਲੱਗਵੇਂ ਇਲਾਕਿਆਂ ਦੇ ਹਸਪਤਾਲਾਂ ਦੇ ਵਿੱਚ Rajvir Jawanda ਧੱਕੇ ਖਾਂਦਾ ਰਿਹਾ। ਸਥਾਨਕ ਲੋਕਾਂ ਨੇ ਸਹਾਇਤਾ ਕਰਨ ਦੀ ਕੋਸ਼ਿਸ਼ ਤਾਂ ਕੀਤੀ, ਪਰ ਡਾਕਟਰਾਂ ਦਾ ਉਹ ਫੈਸਲਾ ਜਾਨਲੇਵਾ ਸਾਬਤ ਹੋਇਆ। ਦਰਅਸਲ ਸਭ ਤੋਂ ਪਹਿਲਾਂ ਸ਼ੌਰੀ ਹਸਪੀਟਲ ਨਾਮਕ ਇੱਕ ਹਸਪਤਾਲ ਦੇ ਵਿੱਚ Rajvir Jawanda ਨੂੰ ਲਿਜਾਇਆ ਗਿਆ, ਜਿਨ੍ਹਾਂ ਨੇ ਤਾਂ ਫਸਟ ਏਡ ਦੇਣ ਤੋਂ ਬਿਲਕੁਲ ਕੋਰੀ ਨਾ ਕਰ ਦਿੱਤੀ। ਡਾਕਟਰਾਂ ਦਾ ਇਖਲਾਕ ਇਹ ਕਦੇ ਵੀ ਨਹੀਂ ਕਹਿੰਦਾ ਕਿ ਉਹ ਕਿਸੇ ਨੂੰ ਫਸਟ ਏਡ ਜਾਂ ਇਲਾਜ ਦੇਣ ਤੋਂ ਨਾ ਕਰਨ, ਖਾਸ ਤੌਰ ਤੇ ਅਜਿਹੇ ਪੇਸ਼ੈਂਟ ਨੂੰ ਜੋ ਕਿ ਬਹੁਤ ਕ੍ਰਿਟੀਕਲ ਹੈ, ਜਿਸ ਦਾ ਕਿ ਦੇਖ ਕੇ ਪਤਾ ਲੱਗਦਾ ਕਿ ਉਸ ਦੀ ਜਾਨ ਜਾ ਸਕਦੀ ਹੈ। ਉਸ ਨੂੰ ਨਾ ਕਰ ਦਿੱਤੀ ਗਈ ਸ਼ੌਰੀ ਹਸਪਤਾਲ ਤੋਂ। ਫਿਰ ਉਸ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ ਪੰਚਕੂਲੇ ਦੇ, ਜਿੱਥੋਂ ਫਿਰ ਅਗਾਹਾਂ ਉਸ ਨੂੰ ਪਾਰਸ ਹਸਪਤਾਲ ਲਿਜਾਇਆ ਗਿਆ ਪੰਚਕੂਲੇ ਦੇ।
ਹਾਂਜੀ, ਇਹ ਜਿਹੜੀ ਕਿ Rajvir Jawanda ਨੂੰ ਲੈ ਕੇ ਹੁਣ ਤੱਕ ਦੀ ਅਪਡੇਟ ਸੀ ਵੀ Rajvir Jawanda ਨੂੰ ਕਈ ਹਸਪਤਾਲਾਂ ਦੇ ਬਈ ਚੱਕਰ ਖਾਣੇ ਪਏ, ਪਰ ਲੇਕਿਨ ਹੁਣ ਇਹਨਾਂ ਦੀ ਮੌਤ ਦਾ ਕਾਰਨ ਇਹ ਡਾਕਟਰ। ਪਹਿਲਾਂ ਉਹਨਾਂ ਨੂੰ ਜਿਹੜਾ ਕਿ ਜਦੋਂ ਇਹ ਐਕਸੀਡੈਂਟ ਹੋ ਜਾਂਦਾ, ਜਿਹੜੇ ਆਸ-ਪਾਸ ਆਪਾਂ ਜਿਵੇਂ ਕਹਿ ਦਈਏ ਵੀ ਨੇੜੇ ਕੋਈ ਵੀ ਹਸਪੀਟਲ ਲੱਗਦੇ ਸੀ, ਪਰ ਕਿਸੇ ਨੇ ਵੀ ਐਡਮਿਟ ਨਹੀਂ ਕੀਤਾ। ਬਹੁਤ ਧੱਕੇ ਖਾਧੇ, ਹਾਰ ਕੇ ਚੌਥੇ ਨੰਬਰ ਤੇ ਫੋਰਟਿਸ ਹਸਪਤਾਲ ਦੇ ਵਿੱਚ Rajvir Jawanda ਨੂੰ ਲਿਆਇਆ ਜਾਂਦਾ ਤੇ ਪਰ ਇਸ ਦਾ ਕਾਰਨ ਕੁਝ ਹੋਰ ਹੀ ਨਿਕਲ ਆਉਂਦਾ, ਜਿਹਦੇ ਵਿੱਚ ਹੁਣ Rajvir Jawanda ਦੀ ਮੌਤ ਦਾ ਕਾਰਨ ਸਾਰਾ ਪੰਜਾਬ ਪੁੱਛ ਰਿਹਾ ਤੇ ਉਹਦੇ ਵਿੱਚ ਹੁਣ ਇਹ ਪੰਜਾਬ ਪੁਲਿਸ ਖੁਲਾਸੇ ਕਰੂਗੀ ਇਸ ਡਾਕਟਰਾਂ ਦੇ ਵੀ ਇਹਦੇ ਵਿੱਚ ਹੁਣ ਕਾਰਵਾਈ ਹੋਈ ਹੈ, ਜਿਵੇਂ ਵੀ Rajvir Jawanda ਦਾ ਕਤਲ ਕੀਤਾ ਨਹੀਂ, ਕਰਵਾਇਆ ਗਿਆ, ਯਾਨੀ ਕਿ ਐਕਸੀਡੈਂਟ ਹੋਇਆ ਨਹੀਂ, ਇਹ ਕਰਵਾਇਆ ਗਿਆ। ਇਹ ਆਪਾਂ ਇਹ ਕਹਿ ਸਕਦੇ ਹਾਂ ਵੀ ਕੁਦਰਤ ਤੋਂ ਇੱਕ ਤਾਂ ਹੁੰਦੀ ਹੈ ਕੋਈ ਸੱਟ ਪੇਟ ਵੱਜਦੀ ਹੈ ਜਾਂ ਕਿਸੇ ਦੀ ਮੌਤ ਹੋ ਜਾਂਦੀ ਹੈ, ਪਰ ਲੇਕਿਨ ਨਹੀਂ, ਇਹਦੇ ਵਿੱਚ ਹੁਣ ਖੁਲਾਸੇ ਹੋ ਜਾਂਦੇ ਆ। ਇਹਦੇ ਵਿੱਚ ਬਈ ਕਈ ਡਾਕਟਰ ਵੀ ਫਸਣਗੇ, ਜਿਹੜਾ ਕਿ ਹੁਣ ਸਾਰਾ ਮਾਮਲਾ ਇਹ ਬਈ ਜੋ ਹੁਣ ਕੋਰਟ ਦੇ ਵਿੱਚ ਪਹੁੰਚ ਜਾਂਦਾ ਤੇ ਪਰ ਲੇਕਿਨ ਇਹ ਪੁਲਿਸ ਬੰਨੀਓ ਹੁਣ ਇਹ ਜਿਵੇਂ ਇਹ ਡਾਕਟਰਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਹੀ ਪਤਾ ਲੱਗੂਗਾ ਵੀ ਸਾਰੀ ਗੱਲਬਾਤ ਕੀ ਹੋਈ ਆ, ਤਾਂ Rajvir Jawanda ਦੀ ਮੌਤ ਕਿਸ ਨੇ ਕਰਵਾਈ, ਕਿਸ ਨੇ ਕੀਤੀ ਆ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। Rajvir Jawanda ਨੂੰ ਲੈ ਕੇ ਬਾਈ, ਇੱਕ ਪੰਜਾਬ ਦੇ ਸਿੰਗਰ ਮੰਨੇ ਤੰਨੇ ਤੇ ਲੋਕਾਂ ਦੇ, ਸਾਡੇ ਪੰਜਾਬ ਦੇ ਲੋਕਾਂ ਦੀ ਦਿਲਾਂ ਦੀ ਧੜਕਣ ਸੀ, ਪਰ ਅੱਜ ਉਸ ਦਾ ਪਰਿਵਾਰ, ਉਸ ਦੇ ਬੱਚੇ ਰੁਲ ਗਿਆ, ਉਹਦੀ ਮਾਂ ਰੁਲ ਗਈ। ਤੇ ਪਰ ਬਾਈ ਆਪਾਂ ਇਹ ਕਵਾਂਗੇ, ਜਿਸ ਨੇ ਵੀ ਇਹ ਕਰਵਾਇਆ ਤਾਂ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ। ਮਿਲਦੇ ਆ ਕੱਲ੍ਹ ਨੂੰ ਨਵੇਂ। ਧੰਨਵਾਦ।